ਦਾ ਨਹੀਂ ਹੈਗਾ। ਇਹਦੇ ਵਿੱਚ ਆ ਪੱਤੀਆਂ ਨੇ ਨਾ ਜਿਹੜੀਆਂ ਕ੍ਰਾਸ ਕਰਕੇ ਲਾਈਆਂ ਹੋਈਆਂ ਨੇਗੀਆਂ ਸਾਡੀਆਂ, ਆਹ ਪੱਤੀਆਂ ਕ੍ਰਾਸਿੰਗ ਵਾਲੀਆਂ ਨੇ, ਜਿਹਦੇ ਨਾਲ ਜ਼ੋਰ ਨਹੀਂ ਲੱਗਦਾ।
ਹਾਂ,
ਐ ਮੰਨ ਕੇ ਚੱਲੋ ਅਠਾਰਾਂ ਵੀਹ ਸਾਲ ਦਾ ਜਵਾਕ ਵੀ ਨਾ ਆਰਾਮ ਨਾਲ ਹੀ ਆਹ ਪੈਪ ਕੱਢ ਕੇ ਇਹਦੇ ਵਿੱਚ ਪਾਓ, ਕੱਲਾ ਜਾਣਾ ਹੀ ਲਾ ਲੈਂਦਾ ਹੈਗਾ।
ਨਹੀਂ ਨਹੀਂ, ਕਿਵੇਂ ਕਿਵੇਂ? ਮੰਨ ਲਓ ਜਿਵੇਂ ਮੈਂ ਭੱਜਿਆ ਆਇਆ ਨਾ, ਤੁਸੀਂ ਵੀ ਇਸ ਥਾਂ ਤੇ ਆਈ ਭੱਜੇ ਆਉਣਾ। ਕਿਉਂ? ਕਿਉਂਕਿ ਨਾ ਯਾਰ ਮੇਰਾ ਕੀ ਇਰਾਦਾ ਬਣਿਆ ਯਾਰ, ਮੇਰਾ ਇਰਾਦਾ ਬਣਿਆ ਯਾਰ ਨਾ ਆਉਣ ਵਾਲਾ ਸੀਜ਼ਨ ਆ ਗਿਆ, ਕਰਚੇ ਕੁਰਚੇ ਵਾਹੁਣੇ ਪੈਣੇ ਆ, ਮੈਨੂੰ ਚਾਹੀਦੀਆਂ ਤਵੀਆਂ। ਪਰ ਮੈਨੂੰ ਐਸ ਥਾਂ ਤੋਂ ਨਾ ਭੀਖੀ ਤੇ ਐਸ ਵਰਕਸ਼ਾਪ ਚੋਂ ਸਭ ਤੋਂ ਜ਼ਿਆਦਾ ਸਸਤੀਆਂ ਤਵੀਆਂ ਦੀ ਦੱਸ ਪਈ ਆ ਕਿ ਆਹ ਬੰਦੇ ਯਾਰ ਬਾਹਲੀਆਂ ਜ਼ਿਆਦਾ ਸਸਤੀਆਂ, ਮਾਰਕੀਟ ਤੋਂ ਨਾ ਘੱਟੋ ਘੱਟ ਵੀਹ ਹਜ਼ਾਰ ਰੁਪਈਏ ਦਾ ਫਰਕ ਪਾ ਦਿੰਦੇ ਆ ਰੇਟ ਦੇ ਵਿੱਚ। ਹੁਣ ਮੇਰੇ ਮਨ 'ਚ ਇੱਕ ਡਾਊਟ ਬਣਿਆ ਕਿ ਯਾਰ ਦੇ ਦਿੰਦੇ ਆ, ਆਨਲਾਈਨ ਵੀ ਭੇਜਦੇ ਆ, ਬਾਹਰਲੇ ਮੁਲਕ 'ਚ ਵੀ ਲੋਕ ਮੰਗਾ ਲੈਂਦੇ ਆ, ਚੰਡੀਗੜ੍ਹ ਵੀ ਲੋਕ ਮੰਗਾਈ ਜਾਂਦੇ ਆ। ਪਰ ਮੇਰੇ ਮਨ ਦੇ ਵਿੱਚ ਇੱਕ ਗੱਲ ਵੱਜੀ ਵੀ ਯਾਰ ਜੇ ਅਕਸਰ ਰੇਟ ਘੱਟ ਲਾਉਂਦਾ ਤਾਂ ਕਿਤੇ ਚੀਜ਼ ਨਾ ਮਾੜੀ ਦੇ ਦੇ ਬੰਦਾ। ਕਿਉਂ ਨਾ ਜਾ ਕੇ ਆਪਾਂ ਚੀਜ਼ਾਂ ਦਾ ਪਰਖੀਏ, ਨਿਰਖੀਏ, ਆਪਾਂ ਉਹਦਾ ਹਿਸਾਬ ਕਿਤਾਬ ਚ ਕਰੀਏ। ਆਹ ਮੁੰਡਾ, ਆਹ ਗੱਭਰੂ ਆ, ਆਪਣੇ ਨਾਲ ਹੋਊਗਾ, ਆਪਾਂ ਇਹਦੇ ਤੋਂ ਹਿਸਾਬ ਕਿਤਾਬ ਪੁੱਛਦੇ ਆਂ। ਬਾਈ ਹਰਜਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਗੱਭਰੂਆ, ਕਿਵੇਂ ਆ ਕੰਮ?
ਹਾਂਜੀ ਵਧੀਆ ਜੀ ਵਧੀਆ।
ਯਾਰ ਤੁਸੀਂ ਜਦੋਂ ਵੀਡੀਓ ਪਵਾਉਂਦੇ ਆ ਕਿਸੇ ਵੀ ਬੰਦੇ ਤੋਂ, ਤੁਸੀਂ ਉਹਦੇ ਵਿੱਚ ਕਲੀਅਰ ਰੇਟ ਕਾਹਤੋਂ ਨਹੀਂ ਦੱਸਦੇ ਵੀ ਆਹ ਚੀਜ਼ ਮੈਂ ਇੰਨੇ ਦੀ ਦਿੰਨੇ ਆ?
ਹਾਂਜੀ ਬਾਈ ਜੀ। ਰੇਟ ਤਾਂ ਬਾਈ ਜੀ ਤਾਂ ਨਹੀਂ ਦੱਸਦੇ, ਹੁਣ ਤਵੀਆਂ ਬਣਦੀਆਂ ਨੇ ਬਾਹਲੇ ਤਰ੍ਹਾਂ ਦੀਆਂ, ਕਿਸੇ ਨੇ ਪ੍ਰੈਸ਼ਰ ਲਵਾਉਣਾ ਹੈਗਾ, ਕਿਸੇ ਨੇ ਬਿਨਾਂ ਪ੍ਰੈਸ਼ਰ ਵਾਲੀਆਂ ਬਣਵਾਉਣੀਆਂ ਨੇ, ਕਿਸੇ ਨੇ ਸੋਲਾਂ, ਚੌਦਾਂ, ਅਠਾਰਾਂ ਹਲਕੀਆਂ ਭਾਰੀਆਂ, ਬਾਹਲੇ ਤਰ੍ਹਾਂ ਦਾ ਫਰਕ ਪੈ ਜਾਂਦਾ ਜੀ।
ਹਾਂ
ਰੇਟ ਹੁਣ ਆਪਾਂ ਨੇ ਇੱਕ ਦੱਸਤਾ ਇਹਦੇ ਵਿੱਚ, ਅਗਲੇ ਨੇ ਫਿਰ ਆਪਾਂ ਨੂੰ ਐਂ ਕਹੀ ਜਾਣਾ ਵੀ ਰੇਟ ਤਾਂ ਤੁਸੀਂ ਸੱਤਰ ਹਜ਼ਾਰ ਅੱਸੀ ਹਜ਼ਾਰ ਦੱਸਿਆ ਸੀ, ਵੀ ਹੁਣ ਸੱਤਰ ਅੱਸੀ ਹਜ਼ਾਰ ਦੀਆਂ ਕਿਉਂ ਨਹੀਂ ਦਿੰਦੇ।
ਹੂੰ ਹੂੰ ਹੂੰ
ਉਹ ਚੀਜ਼ ਨਾਲ ਫਰਕ ਪੈਂਦਾ, ਮਟੀਰੀਅਲ ਅਲੱਗ-ਅਲੱਗ ਤਰ੍ਹਾਂ ਦਾ ਹੈਗਾ ਜੀ।
ਅੱਛਾ, ਮਟੀਰੀਅਲ ਨਾਲ ਫਰਕ ਪੈਂਦਾ ਵੀ ਮਤਲਬ ਇੱਕ ਇੱਕ ਅਠਾਰਾਂ ਤਵੀਆਂ ਦੇ ਸੈੱਟ ਮਗਰ ਇਹ ਇਹੋ ਜਿਹੇ ਸੈੱਟ ਮਗਰ ਹੀ ਚਾਲੀ ਹਜ਼ਾਰ ਦਾ ਫਰਕ ਪੈ ਜਾਊਗਾ।
ਹਾਂਜੀ ਫਰਕ ਪੈਂਦੇ ਆਪਣਾ ਮਾਰਕੀਟ ਨਾਲੋਂ। ਆਹ ਸੈੱਟ ਤੁਸੀਂ ਦੇਖ ਲਿਓ, ਇਹਦਾ ਆਮ ਰੇ ਮਾਰਕੀਟ ਦੇ ਹੋਰ ਸੈੱਟ ਨਾਲੋਂ ਵੀਹ ਹਜ਼ਾਰ ਰੁਪਇਆ ਸਸਤਾ ਦੇਵਾਂਗੇ ਅਸੀਂ ਇਹ।
ਹਾਂ, ਉਹ ਮੈਂ ਮੁੱਢੋਂ ਕਹਿ ਵੀ ਵੀਹ ਸਸਤਾ ਦਿੰਦੇ ਆ। ਹੁਣ ਜੇ ਮੈਂ ਵੀਹ ਸਸਤਾ ਦੇਤਾ ਤੂੰ, ਹੁਣ ਤਵੇ ਹਲਕੇ ਹੋਣਗੇ, ਹੁਣ ਤਵਾ ਹੀ ਛੇ ਕਿਲੋ ਦਾ ਹੋਇਆ, ਫਿਰ ਹੁਣ ਮੈਂ ਹਲਕ ਮੈਂ ਕੀ ਕਰੂੰਗਾ ਤੇਰੇ ਸਸਤੇ ਨੂੰ?
ਨਾ ਨਾ ਨਹੀਂ, ਸਸਤਾ ਨਹੀਂ ਹੈਗਾ ਇਹ ਤਵਾ, ਦਸ ਕਿਲੋ ਵਾਲਾ ਦੇਵਾਂਗੇ ਆਪਾਂ। ਇਹ ਤੋਂ ਦਸ ਕਿਲੋ ਤੋਂ ਭਾਰਾ ਤਵਾ ਕੋਈ ਆਉਂਦਾ ਹੀ ਨਹੀਂ ਹੈਗਾ। ਦੋ ਇੰਚੀ ਤੱਕ ਘਸਣ ਦੀ ਆਪਣੀ ਗਾਰੰਟੀ ਆ, ਤਵਾ ਬਦਲ ਕੇ ਦੇਵਾਂਗੇ ਜੇ ਕੋਈ ਨੁਕਸ ਪੈਂਦਾ ਹੈਗਾ।
ਇਹਦੇ ਬੁਰਕੀਆਂ ਨਿਕਲ ਗਈਆਂ ਜੇ ਤੇੜ ਖਾ ਗਿਆ ਤੇੜ ਜਾਂਦਾ ਇਹ।
ਆਪਾਂ ਬਦਲ ਕੇ ਦੇਵਾਂਗੇ ਜੀ, ਦੋ ਇੰਚੀ ਤੱਕ ਘਸ ਗਿਆ ਤਵਾ ਤਾਂ ਕੋਈ ਇਹਦੇ ਵਿੱਚ ਨੁਕਸ ਪੈਂਦਾ।
ਦੋ ਇੰਚੀ ਘਸਣ ਤੱਕ ਇਹ ਤਵੇ 'ਚ ਕੋਈ ਬੁਰਕੀ ਨਿਕਲ ਗਈ।
ਹਾਂਜੀ, ਬੁਰਕੀ ਨਿਕਲ ਗਈ ਜਾਂ ਇਹ 'ਚ ਤੇੜ ਆ ਗਈ ਜਾਂ ਇਹ ਪਾੜ ਗਿਆ ਜਾਂ ਟੱਕ ਪੈ ਗਏ, ਆਪਾਂ ਚੇਂਜ ਕਰਕੇ ਦੇਵਾਂਗੇ ਪੀਸ। ਇਹ ਇਹ ਕੰਪਨੀ ਆਪਾਂ ਨੂੰ ਪਿੱਛੋਂ ਗਾਰੰਟੀ ਦਿੰਦੀ ਹੈ ਤਵੇ ਦੀ ਤੇ ਆਪਾਂ ਅਗਲੇ ਨੂੰ ਗਾਰੰਟੀ ਦਿੰਦੇ ਆ ਜੀ।
ਫਿਰ ਚਲੋ ਤਵੇ ਵਧੀਆ ਹੋ ਗਏ, ਫਿਰ ਇਹਦੇ ਉੱਤੇ ਆ ਜਾਂਦਾ ਫਰੇਮ।
ਹਾਂਜੀ,
ਫਰੇਮ ਨਰਮ ਲੋਹੇ ਦਾ ਲਾ ਦਿੰਦੇ ਆ ਲੋਕ ਯਾਰ।
ਨਹੀਂ ਫਰੇਮ ਵਿੱਚ ਲੋਕ ਲਾਈ ਜਾਂਦੇ ਨੇ ਗੋਬਿੰਦਗੜ੍ਹ ਵਾਲਾ ਲੋਹਾ ਜੀ। ਸਾਡੀ ਆਹ ਪਾਈਪ ਹੈ ਜਿਹੜੀ ਲੱਗੀ ਹੋਈ ਆ, ਹਿਸਾਰ ਵਾਲੀ ਪਾਈਪ ਲੱਗੀ ਹੋਈ ਹੈ ਜੀ। ਇਹ ਪਚਾਸੀ ਤੋਂ ਨੱਬੇ ਕਿਲੋ ਇਹਦਾ ਵਜਨ ਆ, I S I ਮਾਰਕਾ ਦੀ, ਹਰੇਕ ਪਾਈਪ ਤੇ ਮੋਹਰ ਲੱਗੀ ਹੋਊਗੀ।
ਹੂੰ ਆ ਆ ਦੇਖੀ ਹੈਗੀਆਂ, ਆ ਦੇਖੀ ਇੱਥੇ ਵੀ ਕਰਨੇ ਮੋਹਰਾਂ ਲੱਗੀਆਂ, ਦੇਖੀਗਾ ਪੁੱਤ ਇੱਥੇ ਲੱਗੀ ਕਿਤੇ ਮੋਹਰ ਇਹਦੇ?
ਆਹ ਲੱਗੀ ਹੋਈ ਜੀ ਇੱਥੇ, ਹਰੇਕ ਪਾਈਪ ਤੇ ਮੋਹਰ ਲੱਗੀ ਹੋਊਗੀ ਦੋ ਦੋ ਥਾਵੇਂ।
ਆ ਸੇ ਇੱਥੇ ਲੱਗੀਆਂ ਦੇਖੀ ਹੈ, ਹੈਗੀ ਇਧਰਲੇ ਪਾਸੇ।
ਇਹ ਹਿਸਾਰ ਵਾਲੀ ਪਾਈਪ ਆ ਜੀ, I S I ਮਾਰਕਾ ਦੀ ਪਾਈਪ ਆ, ਪਚਾਸੀ ਤੋਂ ਨੱਬੇ ਕਿਲੋ ਵਜਨ ਦੀ ਜੀ।
ਤੇ ਉਹ ਹਲਕਾ ਹੋਊਗਾ ਜੇ ਹੁਣ ਛੇ ਕੁਆਂਟਲ ਦੀਆਂ ਹੀ ਹੋਈਆਂ ਫਿਰ ਮੈਂ ਕੀ ਕਰੂੰਗਾ?
ਨਹੀਂ ਨਹੀਂ ਜੀ, ਐ ਮੰਨ ਕੇ ਚੱਲੋ ਅਠਾਰਾਂ ਤਵੀਆਂ ਆਪਣੀਆਂ ਸਾਢੇ ਸੱਤ ਕੁਆਂਟਲ ਤੋਂ ਉੱਤੇ ਆ ਜੀ, ਕਿ ਚਾਹੇ ਕੰਡੇ ਤੇ ਧਰ ਕੇ ਦੇਖ ਲਏ ਬੰਦਾ, ਆਪਣੀ ਗਾਰੰਟੀ ਹੋਊ ਫੁੱਲ।
ਅੱਛਾ, ਤੁਲਣਗੀਆਂ ਇੰਨੇ ਦੀਆਂ।
ਚਾਹੇ ਤੋਲ ਕੇ ਦੇਖ ਲੈਣ ਜੀ, ਉੱਤੇ ਹੋਣਗੀਆਂ। ਕਿਲੋ ਵਜਨ ਵੀ ਘਟ ਗਿਆ, ਆਪਾਂ ਉਹਨੇ ਵਜਨ ਦੇ ਪੈਸੇ ਘੱਟ ਲੈ ਲਾਂਗੇ, ਜੇ ਵੱਧ ਗਿਆ ਆਪਾਂ ਲੈਂਦੇ ਨਹੀਂ ਹੈਗੇ।
ਅੱਛਾ, ਉਧਰਲੇ ਪਾਸਿਓਂ ਵੀ ਫਿਰ ਤੇਰਾ ਕੰਮ ਪੂਰਾ। ਇਹ ਬਹੁਤ ਵਾਰੀ ਹਿੱਸਾ ਹਿੱਸੇ ਵੀ ਤੜਕ ਜਾਂਦੇ ਆ।
ਹਿੱਸੇ ਨਹੀਂ ਤਿੜਕਦੇ, ਹਿੱਸੇ ਵੀ ਕਈ ਤਰ੍ਹਾਂ ਦੇ ਨੇ ਜੀ। ਹੁਣ ਜਿਵੇਂ ਇਹ ਆਪਾਂ ਦੇ ਰਹੇ ਹਾਂ, ਇਹ 'ਚ ਬਿਨਾਂ ਹਵਾ ਵਾਲਾ ਹਿੱਸਾ ਹੈਗਾ, ਵਿੱਚ ਹੁੰਦੇ ਨੇ ਹਵਾ ਵਾਲੇ ਹਿੱਸੇ ਹੁੰਦੇ ਨੇ, ਨਵੇਂ ਟਾਇਰ ਪਵਾਉਣੇ ਆ ਕਿਸੇ ਨੇ, ਪੁਰਾਣੇ ਟਾਇਰ ਪਵਾਉਣੇ ਹੈਗੇ, ਇਹ ਕਈ ਤਰ੍ਹਾਂ ਦੇ ਹੁੰਦੇ ਨੇ।
ਹਾਂ ਹਾਂ
ਉਹ ਆਮ ਨਾਰਮਲ ਲਵਾਉਂਦੇ ਨੇ ਬਿਨਾਂ ਹਵਾ ਵਾਲੇ ਟਾਇਰ, ਇਹ ਲੱਗੇ ਹੋਏ ਨੇ ਜੀ।
ਹੂੰ
ਇਹਦੇ ਵੀ ਕੁਛ ਨਹੀਂ ਹੁੰਦਾ ਹੈਗਾ, ਜਿਵੇਂ ਮਰਜ਼ੀ ਚੱਲੀ ਜਾਣ ਜੀ,
ਐ ਕੋਈ ਫਰਕ ਨਹੀਂ ਪੈਂਦਾ।
ਕੋਈ ਫਰਕ ਨਹੀਂ ਪੈਂਦਾ ਜੀ।
ਯਾਰ ਮੈਂ ਇੱਕ ਗੱਲ ਤੈਨੂੰ ਹੋਰ ਦੱਸਦਾ ਯਾਰ, ਜਿਵੇਂ ਹੁਣ ਤੇਰੇ ਆਹ ਆਹ ਇਹਦਾ ਗਿਆ, ਆਹ ਕੀ ਆਹ ਕੀ ਚੱਕਰ ਆ, ਆਹ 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 ਕੀ ਫਰਕ ਪਾਇਆ?
ਇਹ ਸਿਸਟਮ ਆਪਾਂ ਨੇ, ਇਹ ਆਪਾਂ ਹਰੇਕ ਤਵੀਆਂ ਨਾਲੋਂ ਅਲੱਗ ਹੀ ਅਲੱਗ ਚੀਜ਼ ਲਾਈ ਹੈ ਜੀ।
ਇਹ ਤਾਂ ਸਿੱਧਾ ਲੱਗ ਜਾਣਾ ਸੀ।
ਜਿਵੇਂ ਹੁਣ ਇਹ ਸੈਂਟਰ 'ਚ ਸੈੱਟ ਕਰੀ ਹੋਈ ਆ ਉਰੇ, ਇਹ ਮਤਲਬ ਕਿ ਟਰੈਕਟਰ ਦਾ ਟਾਇਰ ਇੱਕ ਖਾਲੀ 'ਚ ਧਰ ਕੇ ਚੱਲੂਗਾ, ਸਹੀ ਚੱਲਣਗੀਆਂ, ਕੋਈ ਲੀਹ ਨਹੀਂ ਪਾਉਂਦੀਆਂ ਹੈਗੀਆਂ, ਵਾਹਣ ਜਿੱਥੋਂ ਦੀ ਲੰਘ ਗਈਆਂ ਪੱਧਰ ਚੱਲਣਗੀਆਂ।
ਹੂੰ ਹੂੰ ਹੂੰ
ਕਈ ਵਾਰ ਜ਼ਿਮੀਂਦਾਰ ਕਹਿੰਦੇ ਨੇ ਵੀ ਅਸੀਂ ਟਰੈਕਟਰ ਦਾ ਟਾਇਰ ਖਾਲੀ 'ਚ ਨਹੀਂ ਚਲਾਉਣਾ, ਹਾਂ ਵੀ ਤਵੀਆਂ ਸਹੀ ਚੱਲਣ, ਵੀ ਟਰੈਕਟਰ ਸਾਡਾ ਖਾਲੀ 'ਚ ਟੇਢਾ ਨਾ ਚੱਲੇ, ਵੀ ਸਿੱਧਾ ਚੱਲੇ।
ਖਾਲੀ 'ਚ ਨਹੀਂ ਚਲਾਉਣਾ, ਪਰ ਤਵੀਆਂ ਸਹੀ ਥਾਂ ਵੱਢਣਾ। ਹੂੰ
ਫਿਰ ਇੱਥੋਂ ਸੈਟਿੰਗ ਹੋ ਜਾਂਦੀ ਹੈ ਜੀ। ਐਂ ਮੰਨ ਕੇ ਚੱਲੋ ਟਰੈਕਟਰ ਇੱਕ ਫੁੱਟ ਇੱਧਰ ਚਾਹੇ ਇੱਧਰ ਚਲਾ ਲਓ, ਤਵੀਆਂ ਸਹੀ ਚੱਲਣਗੀਆਂ।
ਹੂੰ ਅੱਛਾ, ਇਹ ਇਹ ਐਵੇਂ ਕਰਤਾ, ਆਹ ਐਡਜਸਟਮੈਂਟ ਤਾਂ ਦਿੱਤੀ ਵੀ ਆ।
ਇਹ ਹਾਂ, ਇਹ ਆਪਣੇ ਹਰੇਕ ਤਵੀਆਂ ਨਾਲੋਂ ਅਲੱਗ ਲਾਈ ਹੋਈ ਹੈ ਇਹ ਚੀਜ਼।
ਯਾਰ ਮੈਨੂੰ ਇੱਕ ਗੱਲ ਹੋਰ ਦੱਸ, ਜਿਹੜਾ ਹੁਣ ਬਹੁਤ ਵਾਰੀ ਤਵੀਆਂ ਕੀ ਕਰਦੀਆਂ ਕਿ ਬਹੁਤ ਜ਼ਿਆਦਾ ਉੱਚਾ ਨੀਵਾਂ ਬਾਣ ਬਹੁਤ ਕਰਦੀਆਂ, ਤੇਰੀਆਂ ਤਵੀਆਂ ਤਾਂ ਨਹੀਂ ਵੀ ਮੰਨ ਲਓ ਉਹ ਕਰੀ ਜਾਣਗੀਆਂ ਵੀ ਢੇਰ ਲਾਈ ਜਾਂਦੀਆਂ, ਬਾਣ ਨੂੰ ਇਧਰੋਂ ਚੱਕ ਕੇ ਇਧਰ ਨੂੰ ਹੀ ਸਿੱਟੀ ਜਾਂਦੀਆਂ?
ਹਾਂਜੀ, ਠੀਕ ਹੈ ਜੀ। ਨਹੀਂ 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 ਉਵੇਂ ਨਹੀਂ ਕਰਦੀ। ਇਹਦੇ ਵਿੱਚ ਜਿਵੇਂ ਹੁਣ ਵਿਚਾਲੇ ਦਿੱਤਾ ਹੋਇਆ ਤਾਂ ਇਹ ਤਵੇ ਨੂੰ ਤਵਾ ਸਾਡਾ ਸੈੱਟ ਕਰਕੇ ਗੁਣੀਆਂ ਕਰਿਆ ਹੁੰਦਾ ਵੀ ਇਹ ਮਿੱਟੀ ਇੱਕੋ ਜਿਹੀ ਕਰਨਾ, ਤਵੇ ਆਪਦਾ ਅੱਡ ਕੰਮ ਕਰਨ, ਇਹ ਪਿੱਛੇ ਵਾਲੇ ਅੱਡ ਅੱਡ ਕੰਮ ਕਰਨ।
ਹਾਂ,
ਵੀ ਇਹ ਫੇਰ ਵੀ ਜੇ ਕਿਸੇ ਨੂੰ ਐਂ ਲੱਗਦਾ ਵੀ ਇੰਚ ਤਵੀਆਂ ਇੱਧਰ ਹੋਣੀਆਂ ਚਾਹੀਦੀਆਂ ਨੇ ਜਾਂ ਉੱਧਰ ਹੋਣੀਆਂ ਚਾਹੀਦੀਆਂ, ਇਹਦੇ ਵਿੱਚ ਤਿੰਨ ਸੱਲ ਦਿੱਤੇ ਹੋਏ ਨੇ ਸਾਡੇ। ਬੰਦਾ ਆਪ ਖੋਲ ਕੇ ਬਸ ਕਿੱਲੀ ਕੱਢਣੀ ਆ ਸਿਰਫ, ਆਹ ਇੱਧਰ ਉੱਧਰ ਪਾ ਕੇ ਤਵੀਆਂ ਨੂੰ ਆਪਦੇ ਹਿਸਾਬ ਨਾਲ ਇੱਧਰ ਉੱਧਰ ਕਰ ਸਕਦਾ ਜੀ।
ਵੀ ਜੇ ਖਾਲੀ ਪਾਉਣੋਂ ਹਟਾਉਣਾ ਤਾਂ ਖਾਲੀ ਪਾਉਣੋਂ ਹਟਾ ਵੀ ਸਕਦੇ ਆਪਾਂ।
ਹਾਂਜੀ, ਹਟਦੀਆਂ ਨੇ, ਜੇ ਪਾਉਣੀਆਂ ਤਾਂ ਹਟ ਜਾਣਗੀਆਂ, ਇਹ ਸਾਲ ਇੱਧਰਲੇ ਚ ਪਾ ਦਿਓ। ਇਹ ਜ਼ਮੀਨ ਦੇ ਹਿਸਾਬ ਨਾਲ ਫਰਕ ਹੁੰਦਾ, ਕਰੜੇ 'ਚ ਇਹ 'ਚ ਚੱਲਦੀਆਂ ਨੇ, ਜੇ ਕਈ ਵਾਰ ਬਾਹਲਾ ਪੋਲਾ ਗਿੱਲੇ 'ਚ ਚਲਾਉਣੀਆਂ ਤਾਂ ਇੱਧਰ ਚੱਲ ਪੈਂਦੀਆਂ ਨੇ ਜੀ।
ਯਾਰ ਪਤਾ ਗਾਣੀ ਕਹਾਣੀ ਕੀ ਹੈ, ਤਵੇ ਨੇ ਜਦੋਂ ਕਟਾਈ ਕਰਨੀ ਆ, ਜੇ ਬਹੁਤ ਲੋਕ ਤਾਂ ਕਹਿੰਦੇ ਆ ਕਿ ਜਿਹੜਾ ਮਾਲ ਮੂਹਰਲੇ ਤਵੇ ਨੇ ਸਿੱਟਿਆ, ਮਗਰਲਾ ਤਵਾ ਉਹਨਾਂ ਦੇ ਉੱਤੋਂ ਤੋਂ ਕੋਈ ਲੰਘੇ।
ਵੀ ਐਂ ਕਰਕੇ ਇੱਧਰਲੇ ਨੇ ਸਿੱਟਤਾ, ਇੱਧਰਲਾ ਉੱਤੋਂ ਉਵੇਂ ਲੰਘੇ।
ਹਾਂਜੀ ਹਾਂਜੀ
ਕੁਛ ਚਾਹੁੰਦੇ ਆ ਕਿ ਇੱਧਰਲਾ ਤਵਾ ਅਲੱਗ ਲੰਘੇ, ਇੱਧਰਲਾ ਅਲੱਗ ਲੰਘੇ।
ਹਾਂ, ਉਹੀ ਚੀਜ਼ ਦੱਸ ਰਿਹਾ ਬਾਈ। ਜਿਵੇਂ ਹੁਣ ਦੇਖੋ ਆਹ ਤਵੇ ਨੇ, ਹੁਣ ਸਾਡੇ ਇਹੋ ਜਿਹੇ ਹਿਸਾਬ ਨਾਲ ਸੈਟਿੰਗ ਕਰੀ ਹੋਈ ਆ ਕੇਰਾਂ ਵਿਚਾਲੇ ਵੀ ਆਹ ਤਵਿਆਂ ਨੇ ਆਪਦਾ ਅੱਡ ਵਾਹਣ ਵੱਢਣਾ, ਪਿੱਛੇ ਵਾਲਿਆਂ ਨੇ ਅੱਡ ਵੱਢਣਾ, ਉਹਨਾਂ ਵਿੱਚ ਦੀ ਇਹ ਤਵਾ ਲੰਘੂਗਾ ਨਹੀਂ ਹੈਗਾ।
ਹੂੰ
ਜੇ ਫੇਰ ਵੀ ਕਿਸੇ ਨੇ ਸੈਟਿੰਗ ਕਰਨੀ ਆ, ਪਸੰਦ ਹੁੰਦੀ ਵੀ ਅਸੀਂ ਉਹੀ ਤਵਿਆਂ 'ਚ ਕੰਮ ਕਰੇ, ਤਾਂ ਇੱਥੋਂ ਸੈਟਿੰਗ ਹੋ ਜਾਂਦੀ ਹੈ ਜੀ ਇਹਦੀ।
ਹਾਂ, ਮਤਲਬ ਇੱਕ ਡੱਕਾ ਏ, ਜੇ ਮੂਹਰਲੇ ਤਵਿਆਂ ਨੇ ਉਹਨੂੰ ਚਾਰ ਚਾਰ ਇੰਚ ਵੱਢਿਆ ਤਾਂ ਮਗਰਲੇ ਤਵੇ ਉਹਨੂੰ ਦੋ ਦੋ ਇੰਚ ਕਰ ਦਿੰਦੇ ਆ, ਦੋ ਦੋ ਇੰਚ ਕਰ ਦਿੰਦੇ ਆ।
ਉਹਨੂੰ ਕਰਨਗੇ ਜੀ, ਹਾਂਜੀ ਕਰਨਗੇ,
ਤਾਂ ਬਹੁਤ ਵਾਰੀ ਕੀ ਹੁੰਦਾ ਕਿ ਜਿੱਥੋਂ ਦੀ ਉਹਨੇ ਵੱਢਿਆ ਉੱਥੋਂ ਦੀ ਉਹ ਲੰਘ ਗਿਆ, ਤਾਂ ਉਹ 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 ਚੀਜ਼ ਨੂੰ ਇਹ ਇਹ ਡਬਲ ਕੰਮ ਕਰਨਗੇ।
ਹਾਂ ਜੀ। ਉਹ ਉਹ ਚੀਜ਼ ਨਹੀਂ, ਹਾਂ ਡਬਲ ਕੰਮ ਕਰਨਗੇ, ਅਲੱਗ-ਅਲੱਗ ਤਵਿਆਂ ਨੇ ਕੰਮ ਕਰਨਾ। ਉਹ ਚੀਜ਼ ਨਹੀਂ ਹੈਗੀ ਵੀ ਆਹ ਤਵੇ ਜਿੱਥੋਂ ਲੰਘੇ ਪਿੱਛੋਂ ਦੀ ਉਹ ਖਾਲੀ ਲੰਘੀ ਜਾਣ, ਉਹ ਚੀਜ਼ ਨਹੀਂ।
ਹਾਂ, ਤੇ ਆ ਆ ਕਾਤੋਂ ਆ ਆ ਕਾਤੋਂ ਇਹਦੇ ਵਿੱਚ ਉਹੀ ਸਜਾਵਟ ਨਹੀਂ ਲਾਤੇ, ਜਿਵੇਂ ਜੀਪਾਂ ਦੇ ਨਾਲ ਚੱਪੂ ਜੇ ਲਾਏ ਹੁੰਦੇ ਆ।
ਇਹ ਸਜਾਵਟ ਇਹ ਸਜਾਵਟ ਦੇ ਨਾਲ ਨਾਲ ਜੀ, ਇਹ ਸਜਾਵਟ ਦੇ ਨਾਲ ਨਾਲ ਜੀ ਇਹ ਕੰਮ ਕਰਨ ਵਾਸਤੇ ਵੀ, ਜਿਵੇਂ ਹੁਣ ਤਵੀਆਂ ਖੇਤ ਚੋਂ ਬੰਦੇ ਨੇ ਉੱਥੇ ਖੜਾਉਣੀਆਂ ਨੇ ਧੋ ਕੇ, ਇਹਦੇ ਮਿੱਟੀ ਗਿੱਲੇ ਵਾਹਣ ਵਾਲੀ ਮਿੱਟੀ ਆ, ਪੱਤੀਆਂ ਪੁੱਤੀਆਂ 'ਚ ਫਸ ਜਾਂਦੀ ਹੈਗੀ, ਤਾਂ ਇਹ ਖੁਰਚਣਾ ਜੀ ਇੱਥੋਂ ਤਵੀਆਂ ਤੋਂ ਮਿੱਟੀ ਲਾਉਂਦਾ ਸਾਈਡ ਤੋਂ।
ਹੂੰ ਹੂੰ ਅੱਛਾ, ਇੱਕ ਯਾਰ ਹੋਰ ਚੱਕਰ ਆ, ਉਹ ਯਾਰ ਹੱਬਾਂ ਬਹੁਤ ਸਾਈਡ ਵਾਲੀਆਂ ਵੱਜਦੀਆਂ ਯਾਰ, ਮਤਲਬ ਇਹਦੀ ਵੀ ਆਹ ਬਹੁਤ ਢਾਉਂਦੀਆਂ ਬੱਟਾਂ, ਇਹ ਇਹਦੇ ਬਾਹਰ ਘੱਟ ਆ ਤੇਰੇ ਸਿਸਟਮ ਉਹਨਾਂ।
ਬੱਟਾਂ ਤਾਂ ਇਹ ਢਾਉਣ ਵਾਲਾ ਇਹ ਅਸੀਂ ਨੇ ਬਦਲਿਆ ਹੈਗਾ ਜੀ। ਜਿਵੇਂ ਹੁਣ ਮੂਹਰਲੇ ਤਵੇ ਦੇ ਹੱਬ ਨੇਗੇ, ਉਹ ਤਾਂ ਅੰਦਰਲੀ ਸਾਈਡ ਨੇ, ਇਹ ਆਪਾਂ ਨੇ ਤਵਾ ਬਾਹਰ ਕਰਤਾ ਵੀ ਵੱਟ ਦੇ ਨਾਲ ਲੱਗ ਕੇ ਇਹ ਚੱਲੂਗਾ ਤਵਾ, ਵੀ ਬੰਦੇ ਨੂੰ ਕਹੀ ਚੱਕਣ ਦੀ ਲੋੜ ਨਹੀਂ ਹੈਗੀ।
ਜਿਹੜੀ ਹੱਬ ਆ ਉਹ ਅੰਦਰ ਕਰਤੀ।
ਹਾਂ, ਹੱਬ ਅੰਦਰ ਕਰਤੀ, ਤਵਾ ਬਾਹਰਲੀ ਸਾਈਡ ਆ ਗਿਆ।
ਅੱਗੇ ਕੀ ਕਰਦੇ, ਉਹ ਪੁੱਤ ਦਾ ਖੰਭੇ 'ਚ ਠਾ ਦੇਣੇ ਹੱਬ ਵੱਜਣੀ, ਉਹ ਹੱਬ ਬਾਹਰ ਹੁੰਦੀ ਸੀ।
ਹਾਂ, ਉਹ ਹੱਬ ਬਾਹਰ ਸੀ, ਉਹ ਹੱਬ ਟੁੱਟ ਜਾਂਦੀ ਸੀਗੀ, ਨਾਲੇ ਬੈਰਿੰਗ ਟੁੱਟੀ ਜਾਂਦੇ ਸੀ।
ਹਾਂ, ਤੇ ਹੱਬ ਗਰੀਸ ਹੋ ਜੂਗੀ ਇੱਧਰ ਅੰਦਰ?
ਗਰੀਸ ਹੋਊਗੀ, ਹਾਂ, ਇਹਨਾਂ ਦੇ ਨਟ ਲੱਗੇ ਨੇ, ਨਟ ਖੋਲ ਕੇ ਬਸ ਹੱਬਾਂ ਨੂੰ ਗਰੀਸ ਹੋਈ ਜਾਣਗੀਆਂ ਜੀ।
ਠੀਕ ਆ। ਬੈਰਿੰਗ ਬੂਰਿੰਗ ਚੰਗੇ ਪਏ ਹੈਗੇ।
ਬੈਰਿੰਗ ਵੱਡੇ ਲਾਏ ਨਹੀਂ, ਪੰਜ ਸੌ ਪੈਂਤੀ ਨੰਬਰ ਦੇ ਬੈਰਿੰਗ ਲਾਏ ਹੋਏ ਨੇਗੇ ਜੀ।
ਹੂੰ
ਡਬਲ ਬੈਰਿੰਗ ਆ ਰਾਜਕੋਟ ਵਾਲਾ, ਨਵੇਂ ਬੈਰਿੰਗ ਪਾਉਣੇ ਆ।
ਹੂੰ
ਚਾਰ ਕਿਲੋ ਵਾਲੀ ਦੇ ਹੱਬ ਲੱਗੀ ਹੋਈ ਹੈ। ਇੱਕ ਤਾਂ ਲੋਕ ਹਲਕੀਆਂ ਵੀ ਲਾਈ ਜਾਂਦੇ ਨੇ, ਦੋ ਕਿਲੋ ਤੋਂ ਹੱਬ ਸਟਾਰਟ ਹੋ ਜਾਂਦੀ ਆ, ਆਪਣੀ ਚਾਰ ਕਿਲੋ ਵਾਲੀ ਹੱਬ ਹੋਊਗੀ ਜਿਹਦੇ ਵਿੱਚ।
ਯਾਰ ਇੱਕ ਇੱਕ ਪੰਗਾ ਓਡਾ ਹੀ ਖੜਾ ਰੱਖਤਾ ਤੂੰ, ਹੁਣ ਤਾਂ ਜ਼ਮਾਨਾ ਬਹੁਤ ਦੂਰ ਚਲਿਆ ਗਿਆ। ਤੇ ਹਿੱਸੇ ਵਾਸਤੇ ਤਾਂ ਫੇਰ ਬੰਦਾ ਬੱਟਾਂ ਭਾਲਦਾ ਤੁਰਿਆ ਫਿਰੂਗਾ ਵੀ ਬੱਟਾਂ ਤੇ ਜਾਂ ਦੋ ਬੰਦੇ ਸੱਦਣੇ ਪੈਣਗੇ ਹਿੱਸਾ ਕਰਨ ਵਾਸਤੇ।
ਨਹੀਂ, ਇਹਦਾ ਇਹੋ ਜਿਹੇ ਹਿਸਾਬ ਨਾਲ ਸਾਡੀ ਸੈਟਿੰਗ ਕਰੀ ਹੋਈ ਹੈ ਜੀ। ਲੋਕ ਪੁਰਾਣੇ ਡਿਜ਼ਾਈਨ ਦਾ ਨਹੀਂ ਹੈਗਾ। ਇਹਦੇ ਵਿੱਚ ਆ ਪੱਤੀਆਂ ਨੇ ਨਾ ਜਿਹੜੀਆਂ ਕ੍ਰਾਸ ਕਰਕੇ ਲਾਈਆਂ ਹੋਈਆਂ ਨੇਗੀਆਂ ਸਾਡੀਆਂ, ਆਹ ਪੱਤੀਆਂ ਕ੍ਰਾਸਿੰਗ ਵਾਲੀਆਂ ਨੇ, ਜਿਹਦੇ ਨਾਲ ਜ਼ੋਰ ਨਹੀਂ ਲੱਗਦਾ।
ਹਾਂ,
ਐ ਮੰਨ ਕੇ ਚੱਲੋ ਅਠਾਰਾਂ ਵੀਹ ਸਾਲ ਦਾ ਜਵਾਕ ਵੀ ਨਾ ਆਰਾਮ ਨਾਲ ਹੀ ਆਹ ਪੈਪ ਕੱਢ ਕੇ ਇਹਦੇ ਵਿੱਚ ਪਾਓ, ਕੱਲਾ ਜਾਣਾ ਹੀ ਲਾ ਲੈਂਦਾ ਹੈਗਾ।
ਨਹੀਂ ਨਹੀਂ, ਕਿਵੇਂ ਕਿਵੇਂ?
ਆਹ ਪੈਪ ਨਿਕਲ ਜੂਗੀ।
ਆ ਆ ਪੈਪ ਨਿਕਲ ਗਈ, ਆਹਾ ਐ ਇਹ ਕਿੱਥੇ ਪਊ?
ਹਾਂਜੀ, ਨਿਕਲ ਗਈ ਇਹ। ਹਾਂਜੀ, ਇਹ ਇਹਦੇ ਵਿੱਚ ਪੈਂਦੀ ਹੈ ਜੀ, ਇਹਦੇ ਵਿੱਚ ਪੈਪ ਪਏਗੀ, ਇਹਨੂੰ ਦੱਬ ਦੋ ਥੱਲੇ, ਇਹ ਹਿੱਸਾ ਲੱਗ ਜੂਗਾ।
ਅੱਛਾ, ਇਹਦੇ ਚ ਐ ਪੈ ਗਈ। ਅੱਛਾ, ਉਦੋਂ ਇਹ ਇੱਥੇ ਹੋਊਗਾ।
ਹਾਂ, ਉਦੋਂ ਤਾਹਾਂ ਹੂ ਤਾਹਾਂ ਤੋਂ ਖਿੱਚ ਕੇ ਲੈ ਕੇ ਆਉਣਾ ਜੀ।
ਆਹ ਦੇਖੋ, ਇਹਨੂੰ ਇਹਨੂੰ ਨਾ ਇੱਥੇ ਇਹਨਾਂ ਨੇ ਭਾਰ ਵੰਡਤਾ, ਲੀਵਰ ਬਣਾਤਾ।
ਹਾਂਜੀ, ਇਹ ਕ੍ਰਾਸ ਕਰੀ ਹੋਈ ਆ ਪੱਤੀ ਵੀ ਜ਼ੋਰ ਨਾ ਲੱਗੇ।
ਉਹ ਜਿਹੜਾ ਬੜਾ ਵੱਡਾ ਟੰਬਾ ਜਿਹਾ ਅੱਗੇ ਉੱਤੇ ਸਿੱਟੀ ਫਿਰਦੇ ਹੁੰਦੇ ਸੀ, ਉਹ ਖਤਮ ਕਰਤਾ।
ਉਹ ਤਾਂ ਫਿਰ ਊਂ ਹੀ ਡਿੱਗੀ ਜਾਂਦੇ ਸੀ, ਉਹ ਚੀਜ਼ ਦਾ ਪੁਰਾਣਾ ਡਿਜ਼ਾਈਨ ਸੀ। ਹੁਣ ਇਹਦੇ ਨਾਲ ਜ਼ੋਰ ਨਹੀਂ ਲੱਗਦਾ, ਉਹਦੇ ਨਾਲ ਤਾਂ ਜ਼ੋਰ ਬਾਹਲਾ ਲੱਗਦਾ ਸੀ। ਇੱਕ ਬੰਦਾ ਪਹਿਲਾਂ ਦੱਬਦਾ, ਦੂਜਾ ਬੰਦਾ ਕਿੱਲੀਆਂ ਪਾਉਂਦਾ, ਤਾਂ ਇਕੱਲਾ ਬੰਦਾ ਦੱਬ ਕੇ ਐਂ ਕਿੱਲੀਆਂ ਪਾ ਸਕਦਾ ਆਰਾਮ ਨਾਲ।
ਹਾਂ ਹਾਂ, ਹੱਦ ਹੋ ਗਈ ਆ ਯਾਰ, ਆਹ ਤਾਂ ਕਮਾਲ ਕਰਤੀ ਬੰਦੇ ਨੇ। ਹੈਂ, ਐਂ ਕਹਿੰਦੇ ਤਾਂ ਵਿਕਦੀਆਂ ਇਹਦੀਆਂ ਜ਼ਿਆਦਾ, ਤਾਂ ਵਿਕਦੀਆਂ। ਤੇ ਜੇ ਕਿਸੇ ਨੇ ਮੰਨ ਲਾ ਪ੍ਰੈਸ਼ਰ ਵਾਲਾ ਜੈਕ ਲਵਾਉਣਾ, ਇਸੇ ਤੇ ਪ੍ਰੈਸ਼ਰ ਵਾਲਾ ਲੱਗੂਗਾ?
ਹਾਂ, ਪ੍ਰੈਸ਼ਰ ਵਾਲਾ ਹਰੇਕ ਤਵੀਆਂ ਤੇ ਲੱਗ ਜਾਂਦਾ ਜੀ। ਜਿਵੇਂ ਹੁਣ ਆਹ ਵੀਹ ਵੀਹ ਦਾ ਸੈੱਟ ਹੈਗਾ, ਵੀਹ ਦਾ ਸੈੱਟ ਹੈ ਜੀ, ਇਹਦੇ ਪ੍ਰੈਸ਼ਰ ਵਾਲਾ ਕਰਿਆ ਹੋਇਆ ਸਿਸਟਮ, ਇਹ ਪ੍ਰੈਸ਼ਰ ਦੇ ਨਾਲ ਹੀ ਖੁੱਲਣਗੀਆਂ, ਪ੍ਰੈਸ਼ਰ ਦੇ ਨਾਲ ਹੀ ਇਹਦਾ ਹਿੱਸਾ ਚੱਕਿਆ ਜਾਊਗਾ।
ਹਾਂ। ਓਏ ਉਹ ਦੇਖੀ, ਮੈਂ ਕਿਹਾ ਇਹਦੇ ਪੁਰਾਣੇ ਡਿਜ਼ਾਈਨ ਦਾ ਲਾਤਾ। ਅੱਛਾ, ਇਹਨੂੰ ਤੁਸੀਂ ਪ੍ਰੈਸ਼ਰ ਨਾਲ ਹੀ ਅਟੈਚ ਕਰਤਾ, ਹਿੱਸਾ ਪ੍ਰੈਸ਼ਰ ਨਾਲ ਹੀ ਬੰਦ ਹੋਊਗਾ ਤੇ।
ਹਾਂਜੀ, ਜਦੋਂ ਮਤਲਬ ਕਿ ਪ੍ਰੈਸ਼ਰ ਨਾਲ ਪੰਪ ਨਾਲ ਤਵੀਆਂ ਖੁੱਲਣਗੀਆਂ, ਉਵੇਂ ਉਵੇਂ ਹਿੱਸਾ ਉੱਪਰ ਜਾਂਦਾ ਜਾਊਗਾ।
ਹੂੰ
ਇਹ ਨਵੇਂ ਡਿਜ਼ਾਈਨ ਦੀਆਂ ਕਰਤੀਆਂ ਇਹ ਤਵੀਆਂ, ਬੰਦੇ ਨੂੰ ਟਰੈਕਟਰ ਤੋਂ ਥੱਲੇ ਉਤਰਨ ਦੀ ਲੋੜ ਨਹੀਂ ਹੈਗੀ, ਉੱਤੇ ਬੈਠੇ ਹੀ ਬੰਦਾ ਚਲਾਈ ਜਾਊ।
ਹੂੰ ਇੱਕ ਇੱਕ ਗੱਲ ਹੋਰ ਦੇਖੋ, ਦੇਖੋ ਕੰਮ ਦੀ ਗੱਲ ਕਿ ਇਹਨੂੰ ਕਿੰਨੇ ਸਿੰਪਲ ਢੰਗ ਨਾਲ ਇਹਨੇ ਕਰਤਾ, ਕਿੰਨੇ ਸਾਦੇ ਢੰਗ ਨਾਲ ਕਰਤਾ ਇਹਨੂੰ, ਹੈਂ, ਕਿੰਨਾ ਸਮਝ ਆਉਣ ਵਾਲੀ ਚੀਜ਼ ਕਰਤੀ ਵੀ ਆਹ ਇਹਨੂੰ ਜੋੜਤਾ ਇਹਦੇ ਨਾਲ ਤੇ ਇਹਨੇ ਕੀ ਕਰਨਾ, ਹਿੱਸਾ ਆਪਦੀ ਆਪ ਹੀ ਤਾਂ ਚੱਕ ਲੈਣਾ।
ਹਾਂਜੀ ਹਾਂਜੀ ਹਾਂਜੀ,
ਜਿੱਦੇ ਜਦੋਂ ਉਧਰੋਂ ਪ੍ਰੈਸ਼ਰ ਬੰਦ ਕਰਤਾ ਉਦੋਂ ਆਪੇ ਬੰਦ ਹੋ ਜਾਣਾ, ਠੀਕ ਹੈ ਕਿ ਨਹੀਂ?
ਤਾਂ ਆਪੇ ਹੀ ਬੰਦ ਹੋ ਜਾਊਗਾ ਜੀ। ਹਾਂਜੀ, ਠੀਕ ਹੈ ਜੀ।
ਤੇ ਜੇ ਕਿਸੇ ਬੰਦੇ ਨੇ ਤਵੀਆਂ ਕੱਢ ਕੇ ਉਦੋਂ ਬਾਅਦ ਜੈਕ ਦਾ ਕੰਮ ਬੰਦ ਵੀ ਕਰਨਾ ਤਾਂ ਮੇਰੇ ਹਿਸਾਬ ਨਾਲ ਭਾਵੇਂ ਉਹ ਲਾ ਦੇਵੇ,
ਹਾਂ, ਲਾਲ ਜੈਕ ਜੇ ਲਾ ਕੇ ਰੱਖ ਦੂਗਾ ਤਾਂ ਇਹ ਸਿੰਪਲ ਬਣ ਜਾਣਗੀਆਂ, ਦੋਨੇ ਕੰਮ ਕਰਨਗੀਆਂ ਜੀ।
ਸਿੰਪਲ ਬਣ ਜਾਣੇ। ਹਾਂ ਵੀ ਜੇ ਬਾਈ ਚਾਂਸ ਯਾਰ ਸੀਜ਼ਨ 'ਚ ਰੱਬ ਨਾ ਕਰੇ ਤੁਹਾਡਾ ਜੈਕ ਖਰਾਬ ਹੋ ਗਿਆ, ਰੱਬ ਨਾ ਕਰੇ ਜੈਕ ਖਰਾਬ ਹੋ ਗਿਆ, ਐਂ ਨਹੀਂ ਵੀ ਤਵੀਆਂ ਖਰਾਬ ਹੋ ਗਈਆਂ।
ਤਵੀਆਂ ਨਹੀਂ ਖਰਾਬ ਹੁੰਦੀਆਂ, ਜੈਕ ਕੱਢੋ ਤਾਂ ਸਿੰਪਲ ਕੰਮ ਲਈ ਚੱਲੋ ਇਹ ਤੋਂ।
ਹਾਂ, ਸਿੰਪਲ ਕੰਮ ਲਈ ਚਲੋ ਜੈਕ ਆਪਦਾ, ਬਾਈ ਚਾਂਸ ਰੱਬ ਨਾ ਕਰੇ, ਪਰ ਉਹ ਜੈਕ ਦੀ ਕੋਈ ਜ਼ਿੰਮੇਵਾਰੀ ਲੈਣਾ?
ਹਾਂਜੀ, ਇਹਦੀ ਛੇ ਮਹੀਨਿਆਂ ਦੀ ਗਾਰੰਟੀ ਹੁੰਦੀ ਹੈ ਜੀ, ਜੇ ਕੋਈ ਸੀਲ ਲੀਕ ਹੁੰਦੀ ਹੈ, ਤੇਲ ਤੂਲ ਕੱਢਦਾ।
ਹਾਂ। ਤੇ ਕਿੰਨਾ ਚਿਰ ਪਹਿਲਾਂ ਬੁੱਕ ਕਰਾਉਣੀਆਂ ਪੈਂਦੀਆਂ ਤੇਰੇ ਕੋਲ ਤਵੀਆਂ?
ਇਹ ਘੱਟੋ ਘੱਟ ਪੰਦਰਾਂ ਦਿਨ ਪਹਿਲਾਂ ਬੁੱਕ ਕਰਾਉਣੀਆਂ ਪੈਂਦੀਆਂ ਨੇ ਜੀ।
ਤਵੀਆਂ ਕਿੰਨੇ ਕਿੰਨੇ ਕਿਸਮ? ਸੋਲਾਂ, ਅਠਾਰਾਂ, ਵੀਹ, ਬਾਈ, ਚੌਵੀ, ਛੱਬੀ, ਅਠਾਈ,
ਹਾਂ, ਇਹ ਐ ਮੰਨ ਕੇ ਚੱਲੋ ਆਪਾਂ ਚੌਦਾਂ ਤੋਂ ਸਟਾਰਟਿੰਗ ਕਰ ਦਿੰਦੇ ਹਾਂ, ਚੌਦਾਂ ਤੋਂ ਲੈ ਕੇ ਬੱਤੀ ਤਵੀਆਂ ਤੱਕ ਬਣਾਉਂਦੇ ਹਾਂ।
ਬੱਤੀ ਤਵੀਆਂ ਤੱਕ ਬਣਦੀਆਂ।
ਹਾਂਜੀ,
ਤੇ ਸਾਈ ਲੈ ਕੇ ਬਣਾਉਂਦੇ ਆ ਜਾਂ ਬਣਾ ਬਣਾ ਰੱਖੀਆਂ ਨੇ?
ਕੁਛ ਸੈੱਟ ਆਪਣੇ ਲਈ ਬਣੇ ਵੀ ਪਏ ਹੁੰਦੇ ਨੇ, ਕਈ ਵਾਰ ਕਿਸੇ ਨੇ ਥੋੜ੍ਹਾ ਚੇਂਜ ਕਰਾਉਣਾ ਹੁੰਦਾ ਵੀ ਆਹ ਚੀਜ਼ ਭਾਰੀ ਹੌਲੀ ਲਵਾਉਣੀ ਹੁੰਦੀ ਹੈ, ਫਿਰ ਸਾਈ ਤੇ ਵੀ ਕਰ ਦਿੰਦੇ ਜੀ ਤਿਆਰ।
ਤੇ ਤਵੀਆਂ ਤਾਂ ਉਹ ਬਣੀ ਜਾਂਦੀਆਂ। ਆ ਆ ਕੀ ਬਣੀ ਜਾਂਦਾ ਤੇਰੇ ਕੋਲੇ? ਆਹ ਆਹ ਇਹ ਸੁਪਰ ਸੀਡਰ ਬਣਦੇ ਆ?
ਇਹ ਜ਼ੀਰੋ ਡਰਿੱਲਾਂ ਬਣਦੀਆਂ ਨੇ ਜੀ, ਕਣਕ ਬੀਜਣ ਵਾਲੀਆਂ ਮਸ਼ੀਨਾਂ ਜੀ।
ਆ ਆ ਸੀ ਆਹ ਥੱਲੇ ਵਾਲਾ ਢਾਂਚਾ ਬਣੀ ਜਾਂਦਾ।
ਹਾਂਜੀ
ਅੱਛਾ, ਜਿਹੜੀਆਂ ਉਹ ਬਾਹਰ ਬਣੀਆਂ ਪਈਆਂ।
ਹਾਂਜੀ, ਇਹ ਜ਼ੀਰੋ ਡਰਿੱਲਾਂ ਦਾ ਸਮਾਨ ਹੈ ਜੀ।
ਮਾੜਾ ਜਿਹਾ ਦਿਖਾ ਖਬਰ ਜ਼ੀਰੋ ਡਰਿੱਲਾਂ ਦਾ ਕਿਵੇਂ ਆ ਸਿਸਟਮ।
ਹਾਂਜੀ,
ਇਹ ਜ਼ੀਰੋ ਡਰਿੱਲਾਂ ਤਾਂ ਥੋੜੀਆਂ ਬਾਹਰ ਵੀ ਜਾਂਦੀਆਂ ਯਾਰ, ਹਨਾ?
ਹਾਂ, ਬਾਹਰ ਜਾਂਦੀਆਂ ਨੇ, ਸਾਰੀਆਂ ਸਟੇਟਾਂ 'ਚ ਜਾਂਦੀਆਂ ਨੇ ਜੀ। ਸਬਸਿਡੀ ਵੀ ਪਾਸ ਆਈ ਆਪਣੀ ਮਸ਼ੀਨ ਇਹ, ਇਹਦੇ ਪੰਜਾਹ ਪਰਸੈਂਟ ਸਬਸਿਡੀ ਵੀ ਆਉਂਦੀ ਆ ਕਿਸਾਨ ਨੂੰ।
ਹਾਂ, ਇਹ ਉੱਚੀ ਨਹੀਂ ਵੱਧ ਯਾਰ ਜ਼ੀਰੋ ਡਰਿੱਲ ਤੇਰੀ ਆਮ ਜ਼ੀਰੋ ਡਰਿੱਲ ਨਾਲੋਂ।
ਇਹ ਉੱਚੀ ਕਰੀ ਹੋਈ ਹੈ ਜੀ ਹੁਣ ਨਵੇਂ ਡਿਜ਼ਾਈਨ ਦੇ ਹਿਸਾਬ ਨਾਲ, ਜਿਵੇਂ ਹੁਣ ਕਰਚੇ ਨੇਗੇ ਲੋਕ, ਸਰਕਾਰ ਅੱਗ ਤਾਂ ਲਾਉਣ ਨਹੀਂ ਦਿੰਦੀ, ਉਹਦੇ ਹਿਸਾਬ ਨਾਲ ਫਿਰ ਇਹ ਉੱਚੀ ਕਰਨ ਕਰਕੇ ਨਾ ਲੋਕ ਬਿਨਾਂ ਅੱਗ ਲਾਏ ਵੀ ਇਹ ਬੀਜ ਸਕਦੇ ਨੇ ਇਹਦੇ ਨਾਲ।
ਹਾਂ,
ਪਰਾਲੀ ਥੱਲੇ ਰਹਿ ਜਾਂਦੀ, ਮਸ਼ੀਨ ਉੱਤੋਂ ਦੀ ਲੰਘ ਜਾਂਦੀ ਹੈ।
ਉਹ ਇੱਕ ਹੁਣ ਟਰੈਕਟਰ ਵੀ ਉੱਚੇ ਆ ਗਏ
ਹਾਂਜੀ, ਉੱਚੇ ਆ ਗਏ, ਉੱਚੇ ਦੇ ਕਾਰਨ ਆ ਦੇਖੋ ਇਹ ਸਿਸਟਮ ਡਬਲ ਕਰਿਆ ਹੋਇਆ ਹੈਗਾ, ਚੌਦਾਂ ਦੇ ਟਾਇਰਾਂ 'ਚ, ਸੋਲਾਂ ਦੇ ਟਾਇਰਾਂ 'ਚ, ਅਠਾਰਾਂ ਦੇ ਟਾਇਰਾਂ 'ਚ ਸਾਰਾ ਕੁਝ। ਇਹ ਕੋਈ ਉਹ ਚੇਂਜ ਕਰਨ ਦੀ ਲੋੜ ਨਹੀਂ ਗੀ, ਟਰੈਕਟਰ ਟਰੈਕਟਰ ਜਿਹੜਾ ਮਰਜ਼ੀ ਹੋਵੇ ਉਸੇ ਮਗਰੀ ਮਸ਼ੀਨ ਫਿੱਟ ਆ ਜਾਊਗੀ।
ਯਾਰ। ਇੱਕ ਹੋਰ ਪੰਗਾ ਏ, ਜਿਵੇਂ ਜ਼ੀਰੋ ਡਰਿਲ ਜਦੋਂ ਮਤਲਬ ਆ ਮਾਰਦੇ ਆ ਨਾ, ਉਹ ਉਵੇਂ ਹਲਾਂ ਵਾਂਗੂ ਹੀ ਵਾਹੁੰਦੀ ਤੁਰੀ ਜਾਂਦੀ ਆ। ਮਤਲਬ ਨਾ ਜ਼ੀਰੋ ਡਰਿਲ ਕਈ ਕਈ ਵਾਰੀ ਨਾ ਕਿਸੇ ਜ਼ੀਰੋ ਡਰਿਲ ਵਾਲੇ ਦਾ ਕਿਤੇ ਖੇਤ ਬੀਜਿਆ ਹੁੰਦਾ, ਐ ਕਰਦ ਨਾਲ ਲਖੀਰਾਂ ਮਾਰੀਆਂ ਹੁੰਦੀਆਂ, ਕਿਸੇ ਦੀਆਂ ਤਾਂ ਉਵੇਂ ਮਾਰੀਆਂ ਹੁੰਦੀਆਂ, ਕਿਸੇ ਦਾ ਪੁੱਤ ਮੇਰੇ ਸਿਆੜ ਪੱਟੇ ਪਏ ਹੁੰਦੇ ਆ, ਉਹਦਾ ਫਿਰ ਗੁੱਲੀ ਡੰਡਾ ਉਨਾ ਹੀ ਹੋ ਜਾਂਦਾ।
ਠੀਕ ਹੈ ਜੀ। ਉਹ ਨਾ ਉਹ ਮਤਲਬ ਕਿ ਆ ਪੈਰਾਂ ਦਾ ਫਰਕ ਹੁੰਦਾ ਜੀ, ਜਿਹੜੇ ਥੱਲੇ ਆ ਬੂਟ ਲੱਗੇ ਹੋਏ ਨੇ, ਇਹ ਵਿੱਚ ਤਾਂ ਬੰਦੇ ਜਿਹੜੇ ਮਿਲਦੇ ਨੇ ਮਾਰਕੀਟ ਚੋਂ ਆਮ ਮਿਲੀ ਜਾਂਦੇ ਨੇਗੇ, ਉਹੀ ਲਾਈ ਜਾਂਦੇ ਨੇ।
ਹਾਂ
ਅਸੀਂ ਆਪਦੇ ਢਲਾਈ ਦੇ ਹਿਸਾਬ ਨਾਲ ਮਾਰਕਰ ਨਾਲ ਤਿਆਰ ਕਰਵਾਇਆ ਹੋਇਆ ਇਹ ਵੀ ਇਹ ਮਿੱਟੀ ਨਹੀਂ ਪੜਦਾ, ਇਹ ਚੀਜ਼ ਦੀ ਸਾਡੀ ਫੁੱਲ ਗਾਰੰਟੀ ਹੈ ਵੀ ਲਖੀਰ ਹੀ ਮਾਰੂਗਾ।
ਹੂੰ ਅੱਛਾ।
ਬਾਕੀ ਤੁਸੀਂ ਇਹ ਮਸ਼ੀਨ ਦੇ ਲਖੀਰ ਮਾਰੂ, ਟੈਨਾਂ ਉੱਚੀਆਂ ਨੇ, ਟਰੈਕਟਰ ਜਿਹੜੇ ਮਗਰ ਮਰਜ਼ੀ ਫਿੱਟ ਕਰੋ, ਤਿੰਨ ਟਾਇਰ ਲੱਗੇ ਹੋਏ ਨੇਗੇ।
ਹੂੰ
ਬਾਕੀ ਇਹ ਮਸ਼ੀਨ ਦੇ ਜਿਹੜੀ ਆ ਟੈਂਕੀ ਬਣੀ ਆ ਨਾ, ਇਹ ਲੇਜ਼ਰ ਕਟਿੰਗ ਨਾਲ ਬਣੀ ਹੋਈ ਹੈਗੀ, ਸਾਰੀਆਂ ਦੇ ਵਿੱਚ ਗਲਾਈਆਂ ਗਲੂਈਆਂ ਜਾਂ ਪਸਤੌਲਾਂ ਦੀ ਗੱਲ ਕਰਦੇ ਆ ਆਪਾਂ, ਪਸਤੌਲ ਇਹ ਲਾਏ ਹੋਏ ਨੇ, ਜਿਵੇਂ ਅੱਗੇ ਰੇਹ ਵਾਲੇ ਪਸਤੌਲ ਨੇ ਜੀ, ਹਰੇਕ ਮਸ਼ੀਨ ਦੇ ਵਿੱਚ ਜੇ ਰੇਹ ਦਾ ਕੋਈ ਪਸਤੌਲ 'ਚ ਰੇਹ ਅੜਦੀ ਹੈ ਤਾਂ ਉਹ ਲੰਘਾਉਂਦੀ ਨਹੀਂ ਹੈਗੀ, ਪੋਰ ਬੰਦ ਹੋ ਜਾਂਦਾ।
ਹੂੰ ਹੂੰ
ਆਪਣੀ ਮਸ਼ੀਨ ਦੀ ਇਹ ਜ਼ਿੰਮੇਵਾਰੀ ਆ, ਰੇਹ ਦੀ ਡਲੀ ਵੀ ਇਹਨੇ ਲੰਘਾ ਦੇਣੀ ਹੈ ਵਿੱਚ ਦੀ। ਵੱਡੇ ਪਸਤੌਲ ਲੱਗੇ ਹੋਏ ਨੇ ਜੀ, ਪਿੱਤਲ ਦੀਆਂ ਬਾਸਲਾਂ ਨੇ ਇਹਦੇ ਵਿੱਚ।
ਲਗਾਊਗਾ। ਇਹ ਪੈ- ਪੈਪ ਵੀ ਮੋਟੇ ਆ।
ਪਾਈਪ ਹਾਂ ਜੀ, ਇਹ ਸੁਪਰ ਸੀਡਰ ਵਾਲੇ ਪਾਈਪ ਲਾਏ ਹੋਏ ਨੇ ਜੀ, ਇਹ ਸਿਆਲ ਸੂਲ ਚ ਗਰਮੀ 'ਚ ਇਹ ਚਿਪਦੇ ਨਹੀਂ ਹੈਗੇ।
ਹੂੰ
ਬਾਕੀ ਜਿਹੜੇ ਇਹਦੇ ਮਗਰਲੇ ਪਸਤੌਲ ਨੇ ਜੀ ਸਾਡੇ, ਉਹ ਲਾਏ ਹੋਏ ਨੇਗੇ ਵੀ ਮੰਨ ਕੇ ਚੱਲੋ ਇਹਦੇ ਨਾਲ ਤੁਸੀਂ ਇਕੱਲੀ ਕਣਕ ਨਹੀਂ, ਸਰੋਂ, ਮੱਕੀ, ਮਟਰ ਮੋਟਰ ਜਿਹੜਾ ਕੁਝ ਬੀਜਣਾ ਸਾਰਾ ਕੁਝ ਇਹ ਬੀਜਦੀ ਹੈ ਜੀ ਇਹ।
ਹੂੰ ਆਹ ਸੇ ਇਹਦੇ ਉੱਤੇ ਆਹ ਐਡਜਸਟਮੈਂਟ ਨਾਲ ਦਿੱਤੀ ਆ।
ਹਾਂ ਜੀ, ਇਹਦੇ ਨਾਲ ਇਹ ਤਾਹਾਂ ਢਾਹਾਂ ਕਰਕੇ ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ ਜੀ ਇਹਦੇ ਨਾਲ ਸਰੋਂ, ਮੂੰਗੀ।
ਆਹ ਦੇ ਆਹ ਦੇ ਆਹ ਪਸਤੌਲਾਂ ਤੇ ਐਡਜਸਟਮੈਂਟ ਅੱਡ ਹੈ ਤੇ ਜਿਹੜੀਆਂ ਆ ਆਹ ਆਹ ਐਡਜਸਟਮੈਂਟਾਂ ਇਹ ਅੱਡ ਆ।
ਹਾਂਜੀ, ਇਹ ਬੀਜ ਵਧਾਉਣ ਘਟਾਉਣ ਵਾਲੇ ਨੇ ਜੀ, ਮਤਲਬ ਕਿ ਪਹਿਲਾਂ ਲੱਗੇ ਹੁੰਦੇ ਸੀ ਉਹ ਪੁਰਾਣੇ ਡਿਜ਼ਾਈਨ ਦੇ, ਤਾਂ ਹੱਥ ਜੇ ਮਾਰਨ ਵਾਲੇ, ਉਹ ਥੱਲੋਂ ਬੀਜ ਵੱਧ ਘੱਟ ਜਾਂਦਾ ਸੀਗਾ, ਲੋਟਣੀਆਂ ਸੀ। ਇਹਦੇ ਨਾਲ ਤਾਂ ਤੁਸੀਂ ਐ ਮੰਨ ਕੇ ਚੱਲੋ ਜੇ ਕਿਲੋ ਬੀਜ ਵੀ ਵਧਾਉਣਾ ਘਟਾਉਣਾ ਤਾਂ ਇਹ ਕਿਲੋ ਵੀ ਵੱਧ ਘੱਟ ਪਾਊਗੀ।
ਇਹਦਾ ਗ੍ਰਾਮਾਂ 'ਚ ਵੀ ਕਰਦਾ, ਇਹਦਾ ਗ੍ਰਾਮਾਂ 'ਚ ਵੀ, ਇਹਦੀ ਚੂੜੀ ਤਾਂ ਗ੍ਰਾਮਾਂ 'ਚ ਵੀ ਕੰਮ ਕਰਦੀ ਆ।
ਹਾਂਜੀ
ਬਾਈ ਨੰਬਰ ਨੋਟ ਕਰ ਲਓ ਸੱਜਣੋ, ਬਾਈ ਹੁਣਾਂ ਦਾ ਤੁਹਾਨੂੰ ਆਉਣਾ ਪੈਣਾ ਭੀਖੀ, ਹਨਾ ਬਾਈ?
ਹਾਂਜੀ ਹਾਂਜੀ, ਭੀਖੀ ਆਉਣਾ ਪਊ ਜੀ।
ਭੀਖੀ ਭੀਖੀ ਆਓ, ਸਾਰੀ ਮਾਰਕੀਟ 'ਚ ਦਿਓ ਗੇੜਾ, ਉਸ ਤੋਂ ਬਾਅਦ ਆ ਜਾਓ ਹਰਨੇਕ ਐਗਰੀਕਲਚਰ ਵਾਲਿਆਂ ਦੇ। ਆ ਆ ਕੀ ਲਿਖਿਆ ਗੁੜਥੜੀ ਵਾਲੇ? ਗੁੜਥੜੀ ਤੁਹਾਡਾ ਪਿੰਡ ਹੈ?
ਇਹ ਗੁੜਥੜੀ, ਹਾਂ ਜੀ, ਸਾਡਾ ਪਿੰਡ ਹੈ ਜੀ ਗੁੜਥੜੀ ਇਹ।
ਅੱਛਾ, ਗੁੜਥੜੀ ਤੁਹਾਡੇ ਨੇੜੇ ਤੇੜੇ ਇੱਥੇ?
ਹਾਂ, ਸੱਤ ਕਿਲੋਮੀਟਰ ਹੀ ਸਾਡਾ ਰਿਹਾਇਸ਼ ਸੀ ਪਹਿਲਾਂ ਉੱਥੇ।
ਠੀਕ ਆ।
ਹਾਂਜੀ
ਤੇ ਬਾਈ ਹਰਜਿੰਦਰ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿਸੀ ਜਾਂਦਾ, ਫੋਨ ਕਰ ਲਿਓ। ਇੱਥੇ ਜਾਂ ਬਾਈ ਹਰਜਿੰਦਰ ਹੁੰਦਾ ਜਾਂ ਬਾਈ ਦਾ ਡੈਡੀ ਹੁੰਦਾ, ਠੀਕ ਆ ਕਿ ਨਹੀਂ?
ਹਾਂਜੀ।
ਤੇ ਨੰਬਰ ਕਰ ਲਓ ਨੋਟ। ਬਾਈ ਇਹ ਬੰਦੇ ਬਹੁਤ ਕਿਰਤੀ ਆ, ਆਪ ਹੱਥੀਂ ਖੁਦ ਕੰਮ ਕਰਦੇ ਪਿਓ ਪੁੱਤ। ਇੱਥੇ ਜਦੋਂ ਮਰਜ਼ੀ ਦੇਖ ਲਓ। ਅੱਜ ਤਾਂ ਵੀਡੀਓ ਵੂਡੀਓ ਬਣਾਉਣੀ ਕਰਕੇ ਥੋੜੀ ਜਿਹੀ ਟੌਰ ਟਾਰ ਜਿਹੀ ਕੱਢੀ ਫਿਰਦਾ, ਤੇ ਨਹੀਂ ਤਾਂ ਇਹ ਜਦੋਂ ਤੁਸੀਂ ਆਮ ਆਉਂਗੇ ਤਾਂ ਤੁਹਾਨੂੰ ਇਹ ਬੰਦਾ ਐ ਲਟਾ ਪੀਂਘ ਹੋਇਆ ਵਾ ਮਿਲੂਗਾ, ਇੰਨਾ ਕੰਮ ਕਰਦੇ, ਇੰਨੇ ਮਿਹਨਤੀ ਪਰਿਵਾਰ ਆ ਇਹ। ਨੰਬਰ ਨੋਟ ਕਰੋ।